ਹਾਂਜੀ ਪਿਆਰਿਓ, ਕਿੱਦਾਂ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮਿੱਤਰੋ, ਅੱਜ ਆਪਾਂ ਚੱਲਦੇ ਆ ਸੇਵਾ ਤੇ ਮਿੱਤਰੋ, ਕਿ ਹੜ ਆਇਆ ਹੋਇਆ ਪਾਣੀ ਦਾ, ਇਸ ਕਰਕੇ ਆਪਾਂ ਰਾਸ਼ਨ ਦੇਣ ਚੱਲਦੇ ਅੱਜ। ਤੇ ਮਿੱਤਰੋ, ਟਰਾਲਾ ਦੇਖ ਲਓ, ਆਪਾਂ ਪਾਉਣਾ ਹੁਣ ਵੱਡਾ ਟਰਾਲਾ ਪਾਇਆ, ਮਗਰ ਨਹੀਂ ਵੱਡਾ ਤੇ ਘੱਟ ਹੀ ਆ, ਥੋੜਾ ਛੋਟਾ ਹੀ ਆ। ਤੇ ਟਰਾਲਾ ਨਵਾਂ ਪਾ ਦਿੱਤਾ ਮਿੱਤਰੋ, ਛੋਟਾ। ਤੇ ਬੋਰੀ ਬੂਰੀ ਲੱਦਦੇ ਆ, ਚੱਲਦੇ ਆ ਫੇਰ ਬਾਬਿਆਂ ਦੇ ਸੇਵਾ ਸੂਵਾ ਕਰਾਉਣ। ਤੇ ਲੱਦ ਲਿਆ ਸਮਾਨ। ਚਲੋ ਮਿੱਤਰੋ, ਚਲੋ ਫਾਈਨਲੀ ਚੱਲਦੇ ਆ ਹੁਣ ਬਾਬਿਆਂ ਦੇ। ਖੱਚਦੇ ਮੁੰਡੇ ਕਹਿੰਦੇ ਸਟੰਟ ਹੋ ਜਾਂਦਾ ਯਾਰ। ਬੰਪਰ ਪਾ ਦੇਣਾ ਹੁਣ ਮਿੱਤਰੋ, ਬੰਪਰ ਪਾਉਂਦੇ ਚੱਕ ਹੋ ਜਾਂਦਾ। ਦੇਖੋ, ਬੰਪਰ ਪਾਉਂਦੇ ਆ ਤੇ ਚੈਨ ਜੀ ਲਗਾਉਂਦੇ ਨਾਲ ਚੱਲਦੇ ਆ ਮਿੱਤਰੋ। ਫੇਰ ਵੀ ਮੇਰਾ ਚੱਕ ਹੋਣਾ ਆ। ਤੇ ਉਹ ਮਿੱਤਰੋ ਦੇਖੋ ਚੱਕ ਹੁੰਦਾ ਹੈ, ਕਿਉਂਕਿ ਟਰੈਕਟਰ ਚੱਕ ਸਟੰਟ ਹੀ ਕਰਦਾ ਮਿੱਤਰੋ, ਇਹ ਰੋਕਦਾ ਨਹੀਂ, ਤਾਂ ਸਟੰਟ ਹੀ ਹੁੰਦੇ ਇੱਥੇ। ਚਲੋ ਚਲੋ ਚੱਲਦੇ ਆ ਮਿੱਤਰੋ, ਪੂਰਾ ਧੱਕਿਆ ਪਿਆ ਮਿੱਤਰੋ। ਪੁਲ ਕੋ ਘੌਲੀ ਅੱਡ ਪੁਲ ਕੋ ਬਹੁਤ ਮੁਸ਼ਕਲ ਆ, ਪੁਲ ਤੋਂ ਵੀ ਨਹੀਂ ਚੋਬਰ ਮੰਨਦੇ ਕਹਿੰਦੇ। ਉਹ ਨਾ ਨਾ, ਸਲਾਈਡ ਨਾ ਕਰ ਮਿੱਤਰਾ। ਤੇ ਬਾਬੇ ਵਿਊ ਇੱਕ ਨੰਬਰ। ਤੇ ਖਿੱਚ ਕੇ ਚੱਲਦੇ ਆ ਹੁਣ ਮਿੱਤਰੋ, ਪੂਰਾ ਬੁੱਕਦੇ ਆ, ਕਿਉਂਕਿ ਟਾਈਮ ਹੈਗਾ ਥੋੜਾ ਦੇ, ਮਦਦ ਦੀ ਉਹਨਾਂ ਨੂੰ ਲੋੜ ਆ। ਚੱਲਦੇ ਆ ਮਿੱਤਰੋ ਹੁਣ। ਬਾਬਾ ਸੁੱਖ ਰੱਖੇ, ਸਾਰੇ ਤੰਦਰੁਸਤ ਰਹਿਣ। ਇਹ ਤਾਂ ਗੇਮ ਦੀ ਲਾਈਫ 'ਚ ਗੱਲ ਕਰਦਾ ਪਿਆ ਮੈਂ। ਮਿੱਤਰੋ, ਕਈਆਂ ਦੇ ਘਰ ਉੱਜੜ ਗਏ ਆ ਪੰਜਾਬ ਵਿੱਚ, ਹਿਮਾਚਲ, ਸਾਰਿਆਂ 'ਚ ਉੱਜੜ ਗਏ ਆ। ਇਸ ਕਰਕੇ ਦੱਸਣਾ ਚਾਹੁੰਦਾ ਕਿ ਕਿੱਦਾਂ ਮਤਲਬ ਉਹਨਾਂ ਦੇ ਘਰ ਹੋਏ, ਕਿੱਦਾਂ ਰਾਸ਼ਨ ਪਾਣੀ ਲੋਕੀ ਲੈ ਕੇ ਜਾਂਦੇ ਆ। ਚੱਲਦੇ ਆ ਮਿੱਤਰੋ ਕਹਿੰਦੇ ਤੇ ਪੈਕ ਆ ਮਿੱਤਰੋ ਘਰ ਇਹਨਾਂ 'ਚ ਕੱਲ ਆਪਾਂ ਰਾਸ਼ਨ ਪਹੁੰਚਾਤਾ ਸੀ ਗੇਮ ਵਿੱਚ। ਤੇ ਹੁਣ ਚੱਲਦੇ ਆਪਾਂ ਰੀਅਲ, ਔਰ ਜਿੱਥੇ ਹੁਣ ਨਹੀਂ ਪੁੱਜੇ ਆਪਾਂ ਉੱਥੇ ਚੱਲਦੇ ਆ। ਚੋਬਰ ਕਹਿੰਦਾ ਪੂਰਾ ਚਾੜ ਦੇਣਾ ਮੈਨੂੰ ਚੜਾਈ ਹੁਣ ਕਹਿੰਦਾ, ਸਾਹਮਣੇ ਚੜਾਈ ਤੇ ਚਾੜਦਾ ਕਿੱਦਾਂ। ਮੇਰੇ ਖਿਆਲ ਤੀਜੇ ਚੜ੍ਹ ਜਾਂਦਾ ਮਿੱਤਰੋ, ਇਹਦਾ ਚੋਬਰ ਹੀ ਬੜਾ ਖਤਰਨਾਕ ਆ। ਦੂਜਾ ਪਾਲਾ ਕਹਿੰਦੇ, ਦੂਜਾ ਨਹੀਂ ਹੁੰਦਾ, ਤੀਜੇ 'ਚ ਚਲਾਉਣਾ ਹੁੰਦਾ, ਤੀਜੇ 'ਚ ਹੀ। ਪੂਰਾ ਖਿੱਚਿਆ, ਕੱਟ ਮਾਰਦਾ ਹੋਇਆ ਮਿੱਤਰੋ। ਦੇਖੀ ਕਾਕਾ, ਸਾਈਡ ਨਾ ਲਗਾ ਲਈ, ਤੂੰ ਕੀ ਕਰਦਾ ਪਿਆ? ਪੁਲ ਆਉਣ ਲੱਗਾ ਮਿੱਤਰੋ ਅੱਗੇ ਇੱਕ, ਅੱਗੇ ਪੁਲ ਕਿੱਦਾਂ ਰਾਸ਼ਨ, ਤੁਹਾਨੂੰ ਪਾਣੀ ਚੈੱਕ ਕਰਾਉਂਦੇ ਆ। ਦੇਖਿਓ, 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 ਦੇਖਿਓ। ਪੂਰਾ ਬੰਪਰ ਐਨ ਲੋਡ ਦਾ ਇੱਕ ਨੰਬਰ ਪਾ ਦੇ, ਪੂਰਾ ਜੋਂਗੇ ਵਾਂਗੂ ਚੱਲਦਾ ਪਿਆ। ਬੰਦਾ ਵੀ ਬਾਬਾ ਤਗੜਾ ਹੋਣਾ ਚਾਹੀਦਾ, ਡਰਾਈਵਰ ਵੀ ਤਗੜਾ ਹੋਵੇ ਤੇ ਫਿਰ ਗੱਲਬਾਤ ਟਰੈਕਟਰ ਦੀ ਵੀ ਓਕੇ ਰਿਪੋਰਟ ਹੁੰਦੀ ਆ। ਚੱਲ ਚੱਲ ਚੱਲ, ਪੂਰਾ ਖਿੱਚਿਆ ਫਿਰਦਾ ਮਿੱਤਰੋ, ਦੇਖੋ ਤਾਂ ਸਹੀ। ਆ ਗਿਆ ਅੱਗੇ ਸਾਹਮਣੇ ਪੁਲ ਤੇ ਪੁਲ ਤੋਂ ਦੇਖੋ ਕਿੰਨਾ ਪਾਣੀ ਆਇਆ ਮਿੱਤਰੋ। ਚੋਬਰ ਖਿੱਚਦੇ ਖਿੱਚਦੇ ਚੱਲ। ਕਿੰਨਾ ਪਾਣੀ ਬਾਬੇ, ਉਹ ਦੇਖ, ਹੈਡ ਤਾਂ ਹੋਣੀ ਆ, ਕਿੰਨਾ ਪਾਣੀ ਚੋਬਰੋ।
ਇਸ ਕਰਕੇ ਮਿੱਤਰੋ ਪਾਣੀ ਬਹੁਤ ਪੂਰਾ ਖਿੱਚਿਆ ਹੋਇਆ, ਚੱਕਿਆ ਹੋਇਆ ਉੱਪਰੋਂ ਤਾਂਹ ਨੂੰ। ਚੱਲ, ਚੱਲ, ਚੱਲ। ਮਿੱਤਰੋ, ਕਿੰਨੇ ਟਨਾਂ ਦੇ ਹਿਸਾਬ ਨਾਲ ਚੱਕਿਆ ਟਰੈਕਟਰ ਨੇ। ਹਜੇ ਤਾਂ ਵੱਡਾ ਟਰਾਲਾ ਲੈ ਕੇ ਆਊ ਕੱਲ ਵੀਡੀਓ 'ਚ। ਤੇ ਕੱਲ ਨੂੰ ਯਾਰ ਇੱਕ ਸਟੰਟ ਵੀਡੀਓ ਬਣਾਉਣੀ ਹੈ ਮਿੱਤਰੋ, ਕੱਲ ਨੂੰ ਸਟੰਟ ਡੇ ਆ, ਕੱਲ ਨੂੰ ਸਟੰਟ ਹੀ ਹੋਣਾ ਮਿੱਤਰੋ। ਤੇ ਫਾਈਨਲੀ ਘਰ ਆ ਚੁੱਕਿਆ ਜਿੱਥੇ ਰਾਸ਼ਨ ਪਹੁੰਚਾਉਣਾ, ਇੱਥੇ ਮਿੱਤਰੋ ਕਿਸੇ ਨੇ ਨਹੀਂ ਪਹੁੰਚਾਇਆ। ਤੇ ਕਰਦੇ ਆ ਬੈਕ ਇਹਨੂੰ ਹੁਣ। ਚੋਬਰ ਬੈਕ ਦੇਖੋ ਕਿੱਦਾਂ ਕਰਦਾ ਪਿਆ। ਹੈਵੀ ਡਰਾਈਵਰ ਆ ਇਹ ਵੀ, ਏਦਾਂ ਨਹੀਂ ਐਵੇਂ ਨਹੀਂ, ਲੱਲੇ ਫੰਜੀ ਨਹੀਂ ਆ ਮਿੱਤਰੋ ਇਹ ਤੇ। ਲਾ ਤੇ ਬੈਕ ਮਿੱਤਰੋ ਵੇ ਕਹਿੰਦੇ। ਲਾ ਦੇ, ਲਾ ਦੇ, ਦੇ ਤੂੰ ਰੇਸ ਜ਼ਿਆਦਾ ਦੇ ਦਿੱਤੀ ਤੂੰ, ਕੀ ਕਰਦਾ ਪਿਆ ਕਾਕਾ? ਮਿੱਤਰੋ ਫਾਈਨਲੀ ਖਾਲੀ ਕਰਤੇ, ਹੁਣ ਚਲੋ ਘਰ ਨੂੰ, ਖਿੱਚੋ ਮਿੱਤਰੋ ਐਨ। ਪਤੰਦਰ, ਪਤੰਦਰ ਰੇਸਾਂ ਹੀ ਬੜੀਆਂ ਘੈਂਟ ਜਿਹਾ ਦਿੰਦਾ, ਦੇਖੋ ਤਾਂ, ਚੈੱਕ ਕਰੋ ਤਾਂ, ਡਰ ਜਿਹਾ ਲੱਗਦਾ ਉਹ। ਮਾੜਾ ਬੰਦਾ ਤਾਂ ਕੰਬੇ ਹੀ ਜਾਂਦਾ ਜੀ ਬੜਕ ਸੁਣ ਕੇ ਹੀ। ਇਹ ਸੋਨਾਲੀਕਾ, ਇਹ ਸੋਨਾਲੀਕਾ। ਚੱਲ, ਚੱਲ ਬਾਬਿਓ, ਅੱਜ ਦੀ ਵੀਡੀਓ ਸਮਾਪਤ ਇੱਥੇ ਕਰਦੇ ਆਪਾਂ। ਵਧੀਆ ਲੱਗੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਕੱਲ੍ਹ ਨੂੰ ਵੀਡੀਓ, ਸਟੰਟ ਵੀਡੀਓ ਆਉਣੀ ਹੈ ਇੱਕ, ਚੈੱਕ ਕਰਿਓ ਵੀ, ਉਹ ਵੀ ਵਧੀਆ ਬਣਾਵਾਂਗੇ। ਤੇ ਪੂਰਾ ਖਿੱਚਿਆ ਹੋਇਆ ਚੋਬਰ ਬੰਦੇ। ਕੱਲ੍ਹ ਨੂੰ ਸਾਡੇ ਕੋਲ ਜਿੰਨੀ ਵੀ ਸੇਵਾ ਹੋ ਸਕੇ ਆਪਾਂ ਵੀਡੀਓ ਦੇ ਦੌਰਾਨ ਦੱਸੀ ਪਈ ਹੈ ਮਿੱਤਰੋ। ਕਿੱਧਰ ਨੂੰ ਬਾੜਤਾ ਚੋਬਰੋ। Bye bye, take care, love you ਸਾਰੇ ਗਾਇਸ, ਬਾਏ ਬਾਏ।